ਉਹਦਾ ਸਾਲ ਜਦੋਂ ਆਉਂਦਾ, ਉਹ ਫਿਰ ਜਨਵਰੀ ਵਿੱਚ ਮਨਾਇਆ ਜਾਂਦਾ ਹੈ। ਤੇ ਜਿਹੜਾ ਉਸ ਧਰਤੀ ਉੱਤੇ, ਉਸ ਪਾਕ ਥਾਂ ਉੱਤੇ ਬੈਠ ਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਮਾਝ ਰਾਗ ਵਿੱਚ ਜਿਹੜਾ ਬਾਰਾਂ ਮਾਹ ਲਿਖਿਆ ਨਾ, ਉਹਦੀ ਸ਼ੁਰੂਆਤ ਕਿੱਥੋਂ ਕੀਤੀ ਮਹਾਰਾਜ? ਇਸ ਵੀ ਜਿਹੜੀ ਸਮਰ ਬਿਕਰਮੀ ਸ਼ੁਰੂ ਹੋਈ ਹੈ, ਇਹ ਰਾਜਾ ਬਿਕਰਮਜੀਤ ਤੋਂ ਸ਼ੁਰੂ ਹੋਈ ਹੈ, ਤੇ ਜਿਹੜਾ ਅੱਜ ਨਵਾਂ ਸਾਲ ਚੜ੍ਹਿਆ ਹੈ, ਉਹ ਨਾਨਕਸ਼ਾਹੀ।
ਤੇ ਕਹਿੰਦੇ ਉਹ ਭਗਵਾਨ, ਉਹ ਪਰਮਾਤਮਾ ਜਿਹਦੀ ਬੰਦਗੀ ਕਰਦਾ ਸੀ ਭਗਤ ਕਬੀਰ, ਇਤਿਹਾਸ ਕਹਿੰਦਾ ਹੈ ਆਪ ਸਾਧੂ ਦਾ ਰੂਪ ਧਾਰਨ ਕਰਕੇ ਭਗਤ ਕਬੀਰ ਦੇ ਕੋਲ ਆ ਗਿਆ। ਤੇ ਭਗਤ ਕਬੀਰ ਨੂੰ ਆ ਕੇ ਕਹਿੰਦਾ, ਭਗਤ ਕਬੀਰ ਨੂੰ ਆ ਕੇ ਕਹਿੰਦਾ, ਉਹ ਭਗਤਾ, ਇੱਥੇ ਸੁਣਿਆ ਕਬੀਰ ਰਹਿੰਦਾ। ਤੇ ਭਗਤ ਕਬੀਰ ਜੀ ਹੱਥ ਜੋੜ ਕੇ ਕਹਿੰਦੇ, ਦੱਸੋ ਮਹਾਰਾਜ, ਹੁਕਮ ਕਰੋ। ਕਹਿੰਦੇ ਮੈਂ ਸੁਣਿਆ ਉਹ ਕਹਿੰਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਤਿੰਨ ਚਾਰ ਥਾਵਾਂ ਤੇ ਇਸ ਵੇਲੇ ਕਾਰ ਸੇਵਾ ਚੱਲ ਰਹੀ ਮਹਾਂਪੁਰਖਾਂ ਦੀ, ਕਿਸੇ ਤੋਂ ਕੋਈ ਗਰਾਈ ਨਹੀਂ, ਪਰ ਗੁਰੂ ਨਾਨਕ ਦੀਆਂ ਰਹਿਮਤਾਂ ਵਰਤ ਰਹੀਆਂ। ਬੜੇ ਵੱਡੇ ਸੇਵਾ ਦੇ ਕੁੰਭ ਲਾਏ ਆ ਮਹਾਂਪੁਰਖਾਂ ਨੇ, ਤੇ ਐਡੇ ਵੱਡੇ ਸਾਧ ਸੰਗਤ ਰੁਝੇਵਿਆਂ ਨੂੰ ਛੱਡ ਕੇ ਫਿਰ ਵੀ।
ਸਭ ਕਿਲਵਿਖ ਪਾਪ ਗਵਾਇਆ, ਸਹਿਜ ਆਨੰਦ ਹੋਆ ਵਡ ਭਾਗੀ। ਮਨ ਹਰ ਹਰ ਮੀਠਾ ਲਾਇਆ, ਜਨ ਕਹੈ ਨਾਨਕ।
ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਅੱਜ।
ਕੇਸ਼ਵਾ ਵਿਚਾਰਿਆ
ਬਖਸ਼ ਦਿਆ
ਖਿਨ ਮਾਹੀ ਪੂਰੀ ਆਸ ਮੇਰੀ ਮਨਸਾ।
ਆਂਦਾ ਮੇਰੇ ਰਾਮ ਪੂਰੀ ਆਸਾ ਜੀ ਵਾਹਿਗੁਰੂ। ਸਾਧ ਸੰਗਤ ਜੀ ਧੂਰੀ ਤੇ ਹਾਜ਼ਰੀ ਵਿੱਚ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਬਾ ਬਲਬੀਰ ਸਿੰਘ ਜੀ ਇੱਕ ਘੰਟੇ ਵਾਸਤੇ ਨਾਮ ਵਾਲੇ ਆਪ ਜੀ ਨੂੰ ਗੁਰਬਾਣੀ ਨਾਲ ਜੋੜਨਗੇ। ਸ੍ਰੀਮਾਨ ਸੰਤ ਬਾਬਾ ਮਨਜੀਤ ਸਿੰਘ ਜੀ ਜਗਰਾਵਾਲ ਤੋਂ।
ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜਪਾਲ ਸਿੰਘ, ਸਰਪੰਚ ਪਿੰਡ ਬੂਟ ਹੈ ਜੀ।
ਸਰਪੰਚ ਸਾਹਿਬ, ਅੱਜ ਪਿੰਡ ਲੰਮਾ ਬੂਟਾ ਵਿਖੇ ਇੱਕ ਸਮਾਗਮ ਦੇ ਨਾਮ ਤੁਸੀਂ ਗਰੀਬ ਪਰਿਵਾਰਾਂ ਦੇ ਵਿਆਹ ਵੀ ਕਰਾਏ ਆ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਮੇਰੇ ਪਿੰਡ ਵਿੱਚ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ ਜੋ ਸੁਖਦੇਵ ਸਿੰਘ ਕਾਲਾ ਸਨ ਆਫ ਸਵਰਨ ਸਿੰਘ ਨੇ ਇਹ ਉਪਰਾਲਾ ਕੀਤਾ। ਇਸ ਤੋਂ ਪਹਿਲਾਂ ਸਾਡੇ ਪਿੰਡ ਕਦੀ ਵੀ ਗਰੀਬ ਲੜਕੀਆਂ ਦੇ ਆਨੰਦ ਕਾਰਜ ਨਹੀਂ ਕਰਵਾਏ ਗਏ ਸਨ। ਇਸ ਨੌਜਵਾਨ ਨੇ ਹਿੰਮਤ ਕਰਕੇ ਪਹਿਲੀ ਵਾਰੀ ਪਿੰਡ ਦੇ ਵਿੱਚ ਇਹ ਕੰਮ ਕਰਨ ਲੱਗਾ, ਜਿਹਦੇ ਨਾਲ ਬਹੁਤ ਪਿੰਡ ਵਾਸੀ, ਨਗਰ ਵਾਸੀਆਂ ਦਾ ਸਹਿਯੋਗ ਵੀ ਹੈ ਤੇ ਲੋਕਾਂ ਦੇ ਉਸ ਤਰ੍ਹਾਂ ਦਾ ਨਾਂ ਵੀ ਬਹੁਤ ਚੱਲੇਗਾ।
ਹਾਂਜੀ ਸਰਪੰਚ ਸਾਹਿਬ।
ਇਸ ਵਿੱਚ ਪੰਜ ਘਰੇਲੂ ਸਮਾਨ ਦਿੱਤੇ ਗਏ ਨੇ ਜੋ ਲੜਕੀਆਂ ਨੂੰ ਆਮ ਵਿਆਹਾਂ ਦੇ ਵਿੱਚ ਦਿੱਤੇ ਜਾਂਦੇ ਨੇ, ਤੇ ਇਹਦੇ ਵਿੱਚ ਪੰਜ ਸਮਾਨ ਤੇ ਦੋ ਹੱਥਾਂ ਵਾਲੀਆਂ ਲੋਕ ਘੜੀਆਂ ਦਿੱਤੀਆਂ ਗਈਆਂ ਨੇ ਲੜਕੀ ਤੇ ਲੜਕੇ ਨੂੰ।
ਸਰਪੰਚ ਸਾਹਿਬ, ਮਨ ਨੂੰ ਬੜਾ ਉਤਸ਼ਾਹ ਹੁੰਦਾ ਜਦੋਂ ਤੁਸੀਂ ਗਰੀਬ ਲੜਕੀ ਦਾ ਤੁਸੀਂ ਵਿਆਹ ਕਰਦੇ ਹੋ, ਬੜੀ ਖੁਸ਼ੀ ਹੁੰਦੀ ਆ।
ਚਲੋ ਧੰਨਵਾਦ ਸਾਰਿਆਂ ਦਾ, ਪੱਤਰਕਾਰਾਂ ਵੀਰਾਂ ਦਾ ਵੀ, ਨਗਰ ਵਾਸੀਆਂ ਦਾ ਵੀ, ਸਾਰਿਆਂ ਦਾ। ਇਸ ਤਰ੍ਹਾਂ ਹਿੰਮਤ ਦੇ ਨਾਲ ਤੁਹਾਡੀ ਕਹਿਣ ਦੇ ਨਾਲ ਹੋਰ ਸਾਡੇ ਮਨ ਵਿੱਚ ਉਤਸ਼ਾਹ ਵਧੇਗਾ। ਅੱਗੇ ਤੋਂ ਵੀ ਅਸੀਂ ਪੰਜਾਂ ਤੋਂ ਗਾਂਹ ਜ਼ਿਆਦਾ ਕਰਨ ਦੇ ਉਪਰਾਲੇ ਕਰਾਂਗੇ। ਪੰਜ ਤੋਂ ਪੰਜ ਸੌ ਵੀ ਹੋ ਸਕਦਾ, ਸੌ ਵੀ ਹੋ ਸਕਦੇ ਨੇ। ਜਿਵੇਂ ਜਿਵੇਂ ਪ੍ਰਮਾਤਮਾ ਨੇ ਗਾਂਹ ਤੋਂ ਚਾਹਿਆ, ਉਸੇ ਤਰ੍ਹਾਂ ਹੀ ਜ਼ਿਆਦਾ ਆਪਣਾ ਗਾਂਹ ਕਦਮ ਰੱਖਾਂਗੇ ਕੰਮ ਦੇ ਵਿੱਚ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਹੀਰਾ ਦਾਸ ਜੀ ਦਾ ਜੋ ਸਾਲਾਨਾ ਜੋੜ ਮੇਲਾ ਉੱਨੀ ਸੌ ਅਠੱਤਰ ਤੋਂ ਲੈ ਕੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦਾ ਸੰਗਤਾਂ ਬਹੁਤ ਸ਼ਰਧਾ ਦੇ ਨਾਲ ਸਮਾਗਮ ਮਨਾ ਰਹੀਆਂ ਨੇ। ਐਤਕੀ ਵੀ ਇਸੇ ਤਰ੍ਹਾਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਹੀਰਾ ਦਾਸ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ ਤੇ ਪੰਜਾਂ ਲੜਕੀਆਂ ਦਾ ਵਿਆਹ ਰੱਖਿਆ ਗਿਆ ਸੀ ਤੇ ਜਿਨ੍ਹਾਂ ਵਿੱਚੋਂ ਅੱਜ ਉਹਨਾਂ ਦੇ ਸ਼ਾਦੀ ਕੀਤੀ ਗਈ ਹੈ। ਇਹ ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦੇ ਸਥਾਨ ਵੱਲੋਂ ਇਲਾਕੇ ਦੀਆਂ ਸੰਗਤਾਂ ਨੂੰ, ਦੂਰੋਂ ਨੇੜੋਂ ਆਈਆਂ ਚੱਲ ਗਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਬਾਬਾ ਮਹਾਂਪੁਰਖ ਬਾਬਾ ਮਨਜੀਤ ਸਿੰਘ ਜੀ ਜੋ ਡੋਗਰਾਂਵਾਲ ਤੋਂ ਮ- ਦਰਸ਼ਨ ਦੇਣ ਵਾਸਤੇ ਇੱਥੇ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਬੜੀਆਂ ਚਾਵਾਂ ਤੇ ਸ਼ਰਧਾ ਨਾਲ ਸੰਗਤਾਂ ਬਾਬਾ ਜੀ ਦਾ ਸਮਾਗਮ ਮਨਾ ਰਹੀਆਂ ਨੇ। ਇਹ ਬਹੁਤ ਮਹਾਰਾਜ ਜੀ ਅਪਾਰ ਕਿਰਪਾ ਹੈ ਜੋ ਕਿ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਨੇ ਉੱਨੀ ਸੌ ਸੰਤਾਲੀ ਤੋਂ ਜੰਗ ਚੱਲਣ ਤੋਂ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਨੇ ਸੰਗਤਾਂ ਨੂੰ ਚੱਲਦੀਆਂ ਗੋਲੀਆਂ ਵਿੱਚ ਇੱਥੋਂ ਕੱਢ ਕੇ ਲਿਆਂਦਾ ਸੀ। ਜਿੱਥੇ ਜਿੱਥੇ ਮਹਾਂਪੁਰਸ਼ ਗਏ ਨੇ, ਉੱਥੇ ਉੱਥੇ ਮਹਾਰਾਜ ਜੀ ਦੇ ਸਥਾਨ ਬਣੇ ਨੇ। ਬਹੁਤ ਮਹਾਰਾਜ ਜੀ ਦੀ ਅਪਾਰ ਕਿਰ- ਕਿਰਪਾ ਹੈ ਜੀ।